ਮੁਹੱਲਾ ਸੰਤੋਖਪੁਰਾ ਫਿਲੌਰ ਨਜਦੀਕ ਅਕਲਪੁਰ ਰੋਡ ਤੇ ਵਿਕਾਸ ਨੂੰ ਲੈ ਕੇ ਮੁਹੱਲਾ ਵਾਸੀਆਂ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ, ਜਿਸ ਵਿੱਚ ਮੁਹੱਲਾ ਵਾਸੀਆਂ ਵੱਲੋਂ ਦੱਸਿਆ ਗਿਆ ਹੈ ਕਿ ਇੱਥੇ ਸਾਬਕਾ ਐਮਸੀ ਅਮਰਜੀਤ ਵੱਲੋਂ ਕੰਮ ਸ਼ੁਰੂ ਕਰਵਾਇਆ ਗਿਆ ਹੈ ਇੱਕ ਗਲੀ ਬਣਾਉਣ ਦਾ, ਜੋ ਕਿ ਪਹਿਲਾਂ ਤੋਂ ਬਣੀ ਹੋਈ ਹੈ। ਇੱਥੇ ਬਾਰਿਸ਼ ਪੈਣ ਦੇ ਨਾਲ ਗਲੀ ਵਿੱਚ ਪਾਣੀ ਖੜਾ ਹੋ ਜਾਂਦਾ ਹੈ, ਜਿਸ ਨੂੰ ਲੈ ਕੇ ਇਸ ਨੂੰ ਉੱਚੀ ਕਰਕੇ ਬਣਾਉਣ ਲਈ ਟੀਮ ਵਰਕਰ ਲਗਾਏ ਗਏ ਸੀ, ਜਿਸ ਨੂੰ ਮੌਕੇ ਤੇ ਆਣ ਕੇ ਮੌਜੂਦਾ ਐਮਸੀ ਯਸ਼ਪਾਲ ਗੰਡਾ ਜੀ ਵੱਲੋਂ ਹਟਾ ਦਿੱਤਾ ਗਿਆ। ਇਸ ਮੁੱਦੇ ਨੂੰ ਲੈ ਕੇ ਜਦੋਂ ਮੌਜੂਦਾ ਵਾਰਡ ਨੰਬਰ 2 ਦੇ ਐਮਸੀ ਜਸਪਾਲ ਗੰਡਾ ਜੀ ਨਾਲ ਗੱਲਬਾਤ ਕੀਤੀ ਗਈ, ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਇਸ ਗਲੀ ਨੂੰ ਜਲਦ ਤੋਂ ਜਲਦ ਪਾਸ ਕਰਵਾ ਕੇ ਕੰਮ ਸ਼ੁਰੂ ਕਰਵਾਇਆ ਜਾਵੇਗਾ ਅਤੇ ਜਦ ਇਸ ਗਲੀ ਦਾ ਟੈਂਡਰ ਪਾਸ ਹੀ ਨਹੀਂ ਹੋਇਆ ਹੈ ਤੇ ਕੋਈ ਇਸ ਕੰਮ ਨੂੰ ਸ਼ੁਰੂ ਨਹੀਂ ਕਰਵਾ ਸਕਦਾ, ਇਸ ਲਈ ਇਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਕੰਮ ਸ਼ੁਰੂ ਕਰਵਾਇਆ ਸੀਗਾ ਅਤੇ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਅਸੀਂ ਨਗਰ ਕੌਂਸਲ ਵੱਲੋਂ ਜਲਦ ਇਸ ਬਾਰੇ ਮੀਟਿੰਗ ਕਰਕੇ ਇਸ ਗਲੀ ਦਾ ਵੇਰਵਾ ਪਾ ਕੇ ਮਤਾ ਪਾਸ ਕਰਵਾ ਕੇ ਜਲਦ ਹੀ ਇਹ ਕਾਰਜ ਸ਼ੁਰੂ ਕਰਵਾਏ ਜਾਣਗੇ। ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਨੇ ਦੱਸਿਆ ਹੈ ਕਿ ਸਾਨੂੰ ਤਕਰੀਬਨ 23 ਸਾਲ ਹੋ ਚੁੱਕੇ ਨੇ ਐਮਸੀ ਦੀ ਡਿਊਟੀ ਨਿਭਾਉਂਦਿਆਂ ਹੋਇਆਂ। ਲਗਾਤਾਰ ਅਸੀਂ ਚਾਰ ਵਾਰ ਮੌਜੂਦਾ ਐਮਸੀ ਬਣ ਚੁੱਕੇ ਹਾਂ ਅਤੇ ਸਾਡੇ ਜੋ ਕੁਝ ਕੁ ਲੋਕ ਵਿਰੋਧੀ ਧਿਰਾਂ ਨੇ, ਉਹ ਇਹਨਾਂ ਕੰਮਾਂ ਦੇ ਵਿੱਚ ਵਿਘਨ ਪਾਉਂਦੇ ਨਜ਼ਰ ਆ ਰਹੇ ਹਨ ਅਤੇ ਇਹਨਾਂ ਲੋਕਾਂ ਵੱਲੋਂ ਮੇਰੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅਸੀਂ ਕੋਈ ਫਰਕ ਨਹੀਂ ਕਰਦੇ, ਲੋਕਾਂ ਦੇ ਨਾਲ ਤਤਪਰ ਹਰ ਸਮੇਂ ਮੋਢੇ ਨਾਲ ਮੋਢਾ ਲਾ ਕੇ ਮੌਕੇ ਤੇ ਹਾਜ਼ਰ ਹਾਂ। ਕੋਈ ਵੀ ਕੰਮ ਅਧੂਰੇ ਨਹੀਂ ਛੱਡੇ ਜਾਣਗੇ। ਅਸੀਂ ਪਹਿਲਾਂ ਤੋਂ ਹੀ ਲੋਕਾਂ ਦੇ ਕੰਮ ਕਾਰਜ ਕਰਵਾਉਂਦੇ ਆ ਰਹੇ ਹਾਂ ਤੇ ਗਾਹਾਂ ਵੀ ਲਗਾਤਾਰ ਇਸੇ ਤਰ੍ਹਾਂ ਕੰਮ ਜਾਰੀ ਰਹਿਣਗੇ। ਫਿਲੌਰ ਤੋਂ ਪੱਤਰਕਾਰ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਮੇਰਾ ਰਾਜਕੁਮਾਰ।
ਹਾਂਜੀ, ਮੁਹੱਲਾ ਕਿਹੜਾ ਪੈਂਦਾ ਜੀ?
ਮੁਹੱਲਾ ਸੰਤੋਖਪੁਰਾ।
ਗੁਰਦਾਸਪੁਰ ਤੋਂ।
ਨਹੀਂ, ਸੰਤੋਖਪੁਰਾ।
ਹਾਂਜੀ, ਕੀ ਮਾਮਲਾ ਕੀ ਆ ਜਿਹੜਾ ਅੱਜ ਪ੍ਰੈਸ ਕਾਨਫਰੰਸ ਕਰਨ ਲੱਗੇ ਤੁਹਾਨੂੰ?
ਮਾਮਲਾ ਇਹ ਹੈ ਜੀ, ਆਹ ਪਾਣੀ ਜਦੋਂ ਮੀਂਹ ਪੈਂਦਾ, ਪਾਣੀ ਇੱਥੇ ਖੜ ਜਾਂਦਾ, ਬੱਚਿਆਂ ਦਾ ਲੰਘਣਾ ਬਹੁਤ ਔਖਾ ਆ, ਤਿਲਕਣ ਹੋ ਜਾਂਦੀ ਆ, ਪਾਣੀ ਭਰ ਜਾਂਦਾ ਤੇ ਇਸ ਕਰਕੇ ਵੀ ਗਲੀ ਉੱਚੀ ਕਰਾਉਣ ਨੂੰ ਕਹਿੰਦੇ ਆ। ਤੇ ਉਹ ਗਲੀ ਉੱਚੀ ਕਰਨ ਲੱਗੇ ਸੀ, ਕੱਲ ਲੇਬਰ ਆਈ ਸੀ ਤੇ ਲੇਬਰ ਆਈ ਤੇ ਜਦੋਂ ਹਲੇ ਉਹਦੀ ਸ਼ੁਰੂਆਤ ਹੀ ਕੀਤੀ ਆ, ਸਾਈਡਾਂ ਸੁੱਡਾਂ ਭੰਨੀਆਂ ਤੇ ਜਾਨੂੰ ਐਮਸੀ ਸਾਹਿਬ ਨਹੀਂ ਆਏ ਆ, ਆ ਕੇ ਉਹਨਾਂ ਨੂੰ ਲੈ ਗਏ ਆ ਲੇਬਰ ਨੂੰ ਵਾਪਸ ਕਰਕੇ।
ਐਮਸੀ ਸਾਹਿਬ ਕੌਣ ਸੀ?
ਜਸਪਾਲ ਗੰਡਾ ਜੀ।
ਅੱਛਾ ਜੀ। ਉਹ ਮੌਕੇ ਦੇ ਐਮਸੀ ਆ?
ਮੌਕੇ ਦੇ ਐਮਸੀ ਆ, ਮੌਜੂਦਾ ਐਮਸੀ ਆ।
ਕੰਮ ਸ਼ੁਰੂ ਕਿਹਨੇ ਕਰਵਾਇਆ ਸੀ?
ਕੰਮ ਸ਼ੁਰੂ ਅਮਰਜੀਤ ਹੁਣੀ।
ਆਮ ਆਦਮੀ ਪਾਰਟੀ ਤੋਂ?
ਆਮ ਆਦਮੀ ਪਾਰਟੀ ਤੋਂ ਪ੍ਰੇਮ ਕੁਮਾਰ ਪ੍ਰਿੰਸੀਪਲ ਜੀ, ਉਹਨੀ ਭੇਜੇ ਸੀ ਲੇਬਰ। ਕਿਹਾ ਸੁਣਿਆ ਸੀ ਬਹੁਤ ਵਾਰੀ ਵੀ ਇੱਥੇ ਪਾਣੀ ਬਹੁਤ ਖੜ ਜਾਂਦਾ ਭਾਈ, ਬੱਚਿਆਂ ਦਾ ਲੰਘਣਾ ਬਹੁਤ ਔਖਾ, ਤਿਲਕ ਕੇ ਡਿੱਗਦੇ ਆ, ਰਸਤਾ ਇਹੀ ਪੈਂਦਾ ਇੱਧਰੋਂ, ਰੇਲਵੇ ਵਾਲਿਆਂ ਨੇ ਕੰਧ ਬੰਦ ਕਰਤੀ ਆ, ਸਾਈਡ ਸੂਡ ਲੰਘ ਨਹੀਂ ਹੁੰਦਾ ਇਹਨਾਂ ਤੇ ਟੋਇਆ ਵਾ ਛੱਪੜ ਬਣ ਜਾਂਦਾ ਜੀ।
ਹਾਂਜੀ, ਤੇ ਇਸ ਮੁੱਦੇ ਨੂੰ ਲੈ ਕੇ ਤੁਸੀਂ ਕਿਸੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਹੈ?
ਉੱਚ ਅਧਿਕਾਰੀਆਂ ਨਾਲ ਪ੍ਰੇਮ ਕੁਮਾਰ ਨਾਲ ਕੀਤੀ ਹੈ ਜੀ, ਪ੍ਰਿੰਸੀਪਲ ਨਾਲ ਜੀ।
ਉਹਨਾਂ ਨੂੰ ਤਾਂ ਜਾਣਕਾਰੀ।
ਪ੍ਰਧਾਨ ਨਾਲ ਵੀ ਗੱਲ ਕੀਤੀ ਸੀ।
ਹਾਂਜੀ, ਪ੍ਰਧਾਨ ਨਾਲ ਗੱਲ ਕੀਤੀ ਹੈ ਬਾਕੀ।
ਪ੍ਰਧਾਨ ਨਾਲ ਗੱਲ ਹੋਈ ਸੀਗੀ, ਕਹਿੰਦੇ ਸ਼ੁਰੂ ਹੋ ਜਾਊਗਾ, ਸਾਨੂੰ ਅਜੇ ਤੱਕ ਕੋਈ ਆਇਆ ਨਹੀਂ।
ਹਾਲੇ ਤੱਕ ਕੋਈ ਨਹੀਂ ਆਇਆ, ਲੇਬਰ ਵਾਪਸ ਚਲੀ, ਲੇਬਰ ਲੱਗੀ ਨਹੀਂ ਇੱਥੇ ਜੀ।
ਹੁਣ ਆਪਣੀਆਂ ਕੀ ਮੰਗਾਂ ਹੈ?
ਮੰਗਾਂ ਇਹੀ ਆ ਵੀ ਸਾਡਾ ਕੰਮ ਹੋਣਾ ਚਾਹੀਦਾ। ਚੱਲਦੇ ਕੰਮ ਨੂੰ ਜਿੱਦਾਂ ਜਿੱਦਾਂ ਚੱਲਦਾ ਹੀ ਕੰਮ ਉੱਦਾਂ ਚੱਲਣਾ ਚਾਹੀਦਾ, ਚੱਲਦੇ ਕੰਮ ਨੂੰ ਰੋਕਣਾ ਨਹੀਂ ਚਾਹੀਦਾ।
ਕੋਈ ਵੀ ਕਰਾਵੇ, ਚੰਗਾ ਕੰਮ ਹੀ ਹੈ।
ਕੰਮ ਹੋਣਾ ਚਾਹੀਦਾ ਆਪਣਾ, ਜਾਣੀ ਮਸਲਾ ਹੱਲ ਹੋਣਾ ਚਾਹੀਦਾ। ਹਾਂਜੀ, ਇਹ ਆਪਣਾ ਕੰਮ ਹੋਣਾ ਚਾਹੀਦਾ। ਜਦੋਂ ਦਾ ਹੁੰਦੀਆਂ ਵੋਟਾਂ, ਉਸ ਟਾਈਮ ਤੇ ਹਰ ਇੱਕ ਬੰਦਾ ਆ ਕੇ ਕਹਿੰਦਾ ਜੀ ਸਾਨੂੰ ਵੋਟ ਪਾਓ, ਅਸੀਂ ਤੁਹਾਡਾ ਕੰਮ ਕਰਾਂਗੇ, ਇਦਾਂ ਕਰਾਂਗੇ। ਪਹਿਲਾਂ ਤਾਂ ਰਸਤੇ ਬਲੌਕ ਹੋ ਗਏ ਆ। ਆ ਹੁਣ ਆ ਜਦੋਂ ਵੋਟਾਂ ਪੈ ਜਾਂਦੀਆਂ, ਬਾਅਦ ਚ ਕੋਈ ਨਹੀਂ ਆ ਕੇ ਪੁੱਛਦਾ। ਇੱਕ ਹਰ ਇੱਕ ਗੱਲ ਨੂੰ ਗੋਲ ਕਰਦੇ, ਅੱਜ ਕਰਾਉਂਦੇ, ਕੱਲ ਕਰਾਉਂਦੇ, ਅੱਜ ਕਰਾਉਂਦੇ, ਕੱਲ ਕਰਾਉਂਦੇ ਆ। ਜੇ ਕੋਈ ਕੰਮ ਕਰਾਉਂਦਾ ਵੀ ਆ ਤੇ ਉਹਨੂੰ ਰੋਕਿਆ ਜਾਂਦਾ।
ਸ਼ੁਭ ਨਾਮ ਮੇਰਾ ਮੱਖਣ ਲਾਲ, ਵਾਰਡ ਨੰਬਰ 2, ਮੁਹੱਲਾ ਸੰਤੋਖਪੁਰਾ ਤੇ।
ਹਾਂਜੀ, ਕੀ ਮਸਲਾ ਕੀ ਹੈ ਜਿਹੜਾ ਅੱਜ ਚਾਰ ਬੰਦੇ ਇਕੱਠੇ ਕਰਨੇ ਪੈ ਗਏ ਤੁਹਾਨੂੰ?
ਮਸਲਾ ਇਹ ਹੈ ਜੀ, ਜੋ ਵਾਰਡ ਨੰਬਰ 2 ਦਾ ਬਹੁਤ ਚਿਰਾਂ ਤੋਂ ਕੰਮ ਲਮਕਿਆ ਹੋਇਆ ਸੀਗਾ। ਇੱਥੇ ਘੱਟੋ ਘੱਟ 2-2 ਫੁੱਟ ਪਾਣੀ ਖੜ ਜਾਂਦਾ ਸੀਗਾ। ਬੱਚਿਆਂ ਨੂੰ, ਬਿਰਧ ਬੰਦਿਆਂ ਨੂੰ, ਬੁੜਿਆਂ ਨੂੰ, ਮੁੰਡਿਆਂ ਖੁੰਡਿਆਂ ਨੂੰ ਲੰਘਣ ਦੀ ਬਹੁਤ ਦਿੱਕਤ ਸੀਗੀ। ਕਈਆਂ ਤਾਂ ਲੱਤਾਂ ਬਾਹਾਂ ਟੁੱਟੀਆਂ ਇੱਥੇ। ਇਹ ਕੰਧ ਬਣਨੇ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨੀ, ਉਦੋਂ ਜ਼ਿਆਦਾ ਹੀ ਪਾਣੀ ਖੜਨ ਲੱਗ ਪਿਆ। ਪਹਿਲਾਂ ਇੱਧਰ ਉੱਧਰ ਚਲੇ ਜਾਂਦਾ ਸੀਗਾ, ਠੀਕ ਨਹੀਂ। ਜੇ ਕੱਲ ਮਿੱਤੀ ਕੱਲ ਇਹ ਕੰਮ ਸ਼ੁਰੂ ਹੋਇਆ ਤੇ ਸੁਣਦੇ ਵੀ ਅਮਰਜੀਤ ਲੈ ਕੇ ਆਇਆ ਸੀਗਾ, ਆਮ ਪਾਰਟੀ ਦਾ ਬੰਦਾ, ਇਹ ਕੰਮ ਵਰਕਰ ਲੈ ਕੇ ਆਇਆ ਸੀਗਾ ਤੇ ਜਸਪਾਲ ਗੰਡਾ ਬਾਅਦ ਵਿੱਚ ਬੰਦੇ ਉਠਾ ਕੇ ਲੈ ਗਿਆ ਉਹ ਉੱਥੋਂ, ਠੀਕ ਨਹੀਂ। ਇੱਕ ਤਾਂ ਇਹ ਇੰਨੇ ਚਿਰਾਂ ਦੇ ਬਾਅਦ ਵਿਕਾਸ ਜਿਹੜਾ ਰੁਕਿਆ ਹੋਇਆ ਸੀ ਦੁਬਾਰਾ ਸ਼ੁਰੂ ਹੋਇਆ, ਠੀਕ ਨਹੀਂ। ਵਿਕਾਸ ਸ਼ੁਰੂ ਹੋਏ ਨੂੰ ਬੰਦਾ ਵਿਗਾੜਨ ਵਾਲਾ, ਇਹ ਅਸੀਂ ਉਹਨੂੰ ਚੰਗਾ ਨਹੀਂ ਸਮਝਦੇ, ਠੀਕ ਨਹੀਂ। ਇਹ ਜਿੱਦਾਂ ਕੰਮ ਬੰਦ ਕੀਤੇ ਉਦੋਂ ਸਾਡੇ ਕੋਲ ਕੰਮ ਇਹ ਸ਼ੁਰੂ ਕਰਕੇ ਜਾਵੇ, ਇਹਦੇ ਵਿੱਚ ਅਸੀਂ ਉਹਦੇ ਕੰਮ ਦੀ ਨਿਖੇਧੀ ਕਰਦੇ ਹਾਂ, ਠੀਕ ਨਹੀਂ। ਅਸੀਂ ਜੇਕਰ ਉਹਨੇ ਕੰਮ ਨਾ ਸ਼ੁਰੂ ਕੀਤਾ ਤੇ ਅਸੀਂ ਇਸੇ ਤਰ੍ਹਾਂ ਇਕੱਠੇ ਹੋ ਕੇ ਐਸਡੀਐਮ ਸਾਹਿਬ ਨੂੰ ਜਾ ਕੇ ਇਹਦਾ ਅਸਤੀਫੇ ਦਾ ਮੰਗ ਪੱਤਰ ਮੰਗਾਂਗੇ, ਠੀਕ ਨਹੀਂ। ਤੇ ਚੱਲਦੇ ਕੰਮ ਨੂੰ ਜਿਹੜਾ ਰੋਕਿਆ ਉਹ ਸ਼ੁਰੂ ਕਰਾਵੇ।
ਅੰਕਲ ਜੀ, ਆਪਣਾ ਨਾਮ?
ਹਾਂਜੀ, ਮੈਂ ਤੇਜੂ ਰਾਮ।
ਹਾਂਜੀ।
ਵਾਰਡ ਨੰਬਰ 2, ਸੰਤੋਖਪੁਰਾ ਮਹੱਲਾ ਤੋਂ। ਸਾਡੇ ਇਸ ਬੀਹੀ ਦੇ ਵਿੱਚ
ਮਾਮਲਾ ਕੀ ਹੈ ਅੰਕਲ ਜੀ, ਆਹ ਜਿਹੜਾ ਅੱਜ ਚਾਰ ਬੰਦੇ ਇਕੱਠੇ ਕਰਕੇ ਤੁਹਾਨੂੰ ਕਾਨਫਰੰਸ ਕਰਨੀ ਪੈ ਗਈ?
ਤੇ ਸਾਡੀ ਇਸ ਇਹ ਬੀਹੀ ਦੇ ਵਿੱਚ ਪਾਣੀ ਇੰਨਾ ਖੜਦਾ ਕਿ ਜਿੰਨਾ ਝੂਠ ਬੋਲ ਲਓ। ਸਾਡੀਆਂ ਭੈਣਾਂ, ਸਾਡੀਆਂ ਧੀਆਂ, ਸਾਡੇ ਬੱਚੇ ਇੰਨੇ ਦੁਖੀ ਹੋ ਕੇ ਇੱਥੋਂ ਲੰਘਦੇ ਆ ਕਿ ਸਾਨੂੰ ਮੰਦਾ ਚੰਗਾ ਵੀ ਉਹ ਬੋਲਦੇ ਵੀ ਤੁਸੀਂ ਮਰ ਗਏ ਆ। ਪਰ ਸਾਡਾ ਉੱਥੇ ਕੋਈ ਜ਼ੋਰ ਨਹੀਂ ਚੱਲਿਆ। ਯਸ਼ਪਾਲ ਗਿੰਡੇ ਨੂੰ ਘੱਟੋ ਘੱਟ ਨਹੀਂ ਮੈਂ 50 ਫੋਨ ਕੀਤੇ ਹੋਊਗੇ ਵੀ ਮਹਾਰਾਜ ਸਾਨੂੰ ਬਹੁਤ ਜ਼ਿਆਦਾ ਤੰਗੀ ਆ, ਉਹ ਤੁਸੀਂ ਕਰੋ। ਮੈਨੂੰ ਕਹਿੰਦੇ ਤੇਜੂ ਰਾਮ ਜੀ ਕੰਮ ਹੋ ਜਾਊਗਾ, ਤੂੰ ਬੈਠੋ। ਹੁਣ ਸਾਡੇ ਸਾਬਕਾ ਐਮਸੀ ਅਮਰਜੀਤ ਜੀ, ਉਹ ਕੱਲ ਲੇਬਰ ਲੈ ਕੇ ਆਇਆ, ਸਾਡੇ ਕੋਲ ਬੈਠਿਆ ਤੇ ਕੰਮ ਉਹਨੇ ਸ਼ੁਰੂ ਕਰਾਇਆ। ਪੱਟ ਪਟਾਈ ਹਜੇ ਸ਼ੁਰੂ ਹੋਈ ਸੀ, ਥੋੜੀਆਂ ਇੱਟਾਂ ਪੱਟੀਆਂ ਸੀਗੀਆਂ ਤੇ ਉਹ ਵਿੱਚੋਂ ਬੰਦੇ ਨੂੰ ਕੱਢ ਕੇ ਲੈ ਗਿਆ।
ਇਹ ਆਪਣੇ ਮਾਮਲਾ ਇਦਾਂ ਹੈ ਜੀ, 2 ਨੰਬਰ ਵਾਰਡ 'ਚ ਕੰਧ ਪੈਣ ਨਾਲ ਨਾ ਉੱਥੇ ਥੋੜੀ ਜਿਹੀ ਜਗ੍ਹਾ ਸੀਗੀ, 30-40 ਕੁ ਫੁੱਟ ਲੰਬੀ ਆ ਉਹ ਤੇ 12 ਕੁ ਫੁੱਟ ਚੌੜੀ ਆ। ਤੇ ਉਹਦੇ ਕਰਕੇ ਅਸੀਂ ਸਾਰੇ ਮਹੱਲੇ ਦੇ ਇਕੱਠੇ ਹੋ ਕੇ ਪ੍ਰਿੰਸੀਪਲ ਕੋਲ ਗਏ ਆ ਤੇ ਉਹਨੂੰ ਕਿਹਾ ਸੁਣ ਕੇ ਚਲੋ ਕੰਮ ਸ਼ੁਰੂ ਕਰਾਤਾ ਕੱਲ। ਤੇ ਇਹ ਘੰਟੇ ਕੁ ਬਾਅਦ ਆਇਆ, ਥੋੜੀ ਪੱਟ ਪਟਾਈ ਸ਼ੁਰੂ ਕੀਤਾ ਉੱਥੇ ਤੇ ਆਇਆ, ਬੰਦੇ ਵਾਪਸ ਲੈ ਗਿਆ ਨਾਲ। ਕਹਿੰਦਾ ਤੁਸੀਂ ਕਿਹਨੂੰ ਪੁੱਛ ਕੇ ਲੱਗੇ ਆ? ਬੰਦੇ ਉਹਨਾਂ ਨਾਲ ਲੈ ਗਏ। ਦੇਖੋ ਅਸੀਂ ਨਹੀਂ ਉਹਨਾਂ ਨਾਲ ਗੱਲਬਾਤ ਕਰਦੇ, ਅਸੀਂ ਕੋਲੇ ਖੜੇ ਸੀ, ਉਹਨੇ ਜਦ ਵਾਪਸ ਲੈ ਗਿਆ, ਹੋਰ ਵੀ ਬੰਦੇ ਸਾਰੇ ਕੋਲੇ ਸੀ ਜਦ ਲੈ ਗਿਆ। ਤੇ ਉਹਨਾਂ ਨਾਲ ਗੱਲਬਾਤ ਕੀਤੀ ਹੈ।
ਕੀ ਕਹਿੰਦੇ ਹੋ?
ਉਹ ਕਹਿੰਦੇ ਵੀ ਕਰਦੇ ਆ ਸ਼ੁਰੂ ਕੰਮ ਕਰਾਉਣੇ।
ਕਿੰਨੇ ਫੁੱਟ ਜਗ੍ਹਾ ਹੈ ਜਿਹੜੀ ਇਹ ਰਹਿੰਦੀ ਬਣ ਜਾਣੀ?
ਸਾਰੀ ਪਈ ਹੈ ਤਕਰੀਬਨ ਇੱਕ 200-300 ਫੁੱਟ ਹੈ, ਬੀਹੀ ਨਾਲ ਹੀ ਲੱਗਦੀ ਆ ਉਹਦੇ ਤੇ ਇਹ ਵੀ ਥੋੜੀ ਜਗ੍ਹਾ ਹੈ।
ਪ੍ਰੋਬਲਮ ਕੀ ਆ ਗਈ?
ਪ੍ਰੋਬਲਮ ਬਸ ਇਹ ਲੈ ਗਿਆ ਬੰਦੇ ਵਾਪਸ, ਅਸੀਂ ਕੰਮ ਕਰਾਉਂਦੇ ਆ, ਇਹ ਕੰਮ ਹੋਣ ਨਹੀਂ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਹਾਂ ਬਸ ਇਹ ਕੰਮ ਸ਼ੁਰੂ ਹੋਣਾ ਚਾਹੀਦਾ।
ਕੋਈ ਦੁਬਾਰਾ ਪ੍ਰਿੰਸੀਪਲ ਨਾਲ ਇਸ ਵਿਸ਼ੇ 'ਚ ਗੱਲ ਹੋ?
ਇਸ ਵਿਸ਼ੇ 'ਚ ਹੋਈ ਆ, ਉਹਨਾਂ ਨਾਲ ਉਹ ਕਹਿੰਦੇ ਕਰਦੇ ਆ।
ਦੇਖੋ, ਵਾਰਡ ਨੰਬਰ 2, ਮੁਹੱਲਾ ਸੰਤੋਖਪੁਰਾ, ਵਿਕਾਸ ਕਾਰਜਾਂ ਦੇ ਵਿੱਚ ਨਾ ਮੈਂ ਕਦੀ ਵਿਘਨ ਪਾਇਆ ਔਰ ਨਾ ਪਾਉਣਾ, ਨਾ ਮੈਂ ਕਿਸੇ ਨੂੰ ਵਿਘਨ ਪਾਉਣ ਦੇਣਾ। ਔਰ ਮੇਰੀ ਪਹਿਲਾਂ ਤੋਂ ਇਹੀ ਮੇਰੀ ਆਦਤ ਆ, ਮੈਂ ਅੰਦਰੋਂ ਸੱਚੇ ਦਿਲੋਂ ਇਹ ਲੋਕਾਂ ਦੀ ਸੇਵਾ ਕਰਦਾ ਆ ਔਰ ਇੱਕ ਇੱਕ ਰਸਤਾ ਮੁਹੱਲੇ ਦਾ ਔਰ ਸੀਵਰੇਜ ਸਿਸਟਮ, ਲਾਈਟਾਂ ਦਾ ਸਿਸਟਮ, ਇੰਟਰਲੋਕ, ਅੰਡਰਗਰਾਉਂਡ ਪਾਣੀ, ਨਾਲੀਆਂ ਬੰਦ ਕਰਕੇ ਸਾਰਾ ਸਿਸਟਮ ਮੁਹੱਲਾ ਸੰਤੋਖਪੁਰੇ ਦਾ ਮੈਂ ਵਿਕਾਸ ਪਿਛਲੇ 23 ਸਾਲਾਂ ਤੋਂ ਮੈਂ ਕਰਦਾ ਆ ਰਿਹਾ ਹਾਂ। ਕੁਝ ਲੋਕ ਜਿਹੜੇ ਆ ਮੇਰੇ ਵਿਰੋਧੀ, ਉਹਨਾਂ ਨੂੰ ਮੇਰੇ